ਕਿੰਨੇ ਪੈਸੇ ਬਚਾਉਣੇ ਹੋ ਤੇ ਕਿੰਨੇ ਕਮਾਉਣੇ? ਝੋਨੇ ਦੀ ਇਕੱਲੀ ਗੱਲ ਕਰ ਲਈ ਆਪਾਂ।
5-7 ਹਜ਼ਾਰ ਰੁਪਈਆ ਤਾਂ ਬਚਦਾ ਹੀ ਆ ਜੀ ਖੱਤੇ ਦਾ।
ਜੇ ਅਸੀਂ ਉਹ 90 ਤੇ ਜਾ ਵੜੀਏ, ਤੁਸੀਂ 70,000 ਦੇ ਨੇੜੇ ਤੇੜੇ ਵਾਲਾ ਬਚਾ ਲਿਆ।
ਹਾਂਜੀ।
ਮੇਰੇ ਨਾਲ ਇੱਕ ਨੌਜਵਾਨ ਕਿਸਾਨ ਅਮਰਤ ਸਿੰਘ ਨੇ, ਜਿਨ੍ਹਾਂ ਨੇ ਕੁਦਰਤੀ ਝੋਨੇ ਦੀ ਸਿੱਧੀ ਬਿਜਾਈ ਉਸ ਨੂੰ ਅਪਣਾਇਆ ਤੇ ਝੋਨਾ ਜਿਹੜਾ ਉਹਨਾਂ ਦਾ ਇਸ ਵਕਤ ਬੜਾ ਸੋਹਣਾ ਕੱਦ ਕੱਢ ਕੇ ਖੜਾ ਆ ਤੇ ਬੜੇ ਸੋਹਣੇ ਨਤੀਜੇ ਉਹਨਾਂ ਦੇ ਨੇ। ਕੀ ਵੱਖਰਾ ਇਹ 'ਚ?
ਆਕਸੀਜਨ ਐਨ ਰੋਕ ਦਿੰਦਾ ਜੀ। ਜਿੱਦਾਂ ਆਪਾਂ ਸੁਹਾਗਾ ਪਹਿਲਾਂ ਆਪਾਂ ਖੱਤਾ ਜਦੋਂ ਵਾਹੁਣਾ, ਪਾਣੀ ਲਾਉਣਾ ਖੱਤੇ ਨੂੰ, ਤੇ ਉਦੋਂ ਬਾਅਦ ਚ ਸੁਹਾਗੇ ਮਾਰਨੇ ਆਪਾਂ, 6 ਤੋਂ 7 ਸੁਹਾਗੇ ਕਹਿੰਦੇ ਆ ਜੀ।
ਠੀਕ ਹੈ।
ਉਦੋਂ ਬਾਅਦ ਚ ਡਰਿਲਿੰਗ ਕਰਤੀ ਸੀਗੀ ਝੋਨੇ ਦੀ, ਉੱਪਰ ਵੀ ਆਪਾਂ 2 ਤੋਂ 3 ਸੁਹਾਗੇ ਮਾਰੇ ਆ ਜੀ।
ਨਤੀਜਾ ਕੀ ਲੱਗ ਰਿਹਾ ਹੈ ਤੁਹਾਨੂੰ?
ਪਿਛਲੇ ਸਾਲ ਆਪਾਂ ਲਾਇਆ ਸੀਗਾ, ਆਪਾਂ ਨੂੰ ਤਾਂ ਜੀ ਕੱਦੂ ਵਾਲੀ ਬਿਜਾਈ ਨਾਲੋਂ ਥੋੜਾ ਵਧੀਆ ਲੱਗਿਆ ਜੀ ਇਹ। ਉਸ ਤੋਂ 2 ਤੋਂ 3 ਕੁਆਂਟਲ ਝਾੜ ਵੀ ਇਹਦਾ ਵੱਧ ਨਿਕਲਿਆ ਜੀ, ਆਪਾਂ ਨੂੰ ਮਿਲਿਆ।
ਮੈਨੂੰ ਵੇਖਣ 'ਚ ਬੜਾ ਵਧੀਆ ਲੱਗ ਰਿਹਾ, ਕੱਦ ਬਹੁਤ ਸੋਹਣਾ ਝੋਨੇ ਦਾ ਤੇ ਬੂਝੇ ਵੀ ਆਮ ਨਾਲੋਂ ਕਿਤੇ ਜ਼ਿਆਦਾ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਬੂਝਾ ਵੀ ਜ਼ਿਆਦਾ।
ਆਊਟਪੁੱਟ ਕੀ ਦੇ ਜੂਗਾ ਤੁਹਾਡੇ ਹਿਸਾਬ ਨਾਲ ਇਹ?
ਦੇਖਣ ਨੂੰ ਤਾਂ ਇਦਾਂ ਲੱਗ ਰਿਹਾ 32 33 ਦੇਣਾ ਚਾਹੀਦਾ ਕੁਇੰਟਲ ਇਹਨੂੰ। 32 33 ਤਾਂ ਪਿਛਲੇ ਸਾਲ ਸੀਗਾ, ਐਤਕੀ ਥੋੜੀ ਹੋਰ ਮਿਹਨਤ ਕੀਤੀ ਹੈ, ਬਾਕੀ ਦੇਖੋ ਜੇ ਥੋੜਾ ਉੱਪਰ ਤੱਕ ਜਾਵੇ।
ਕਿੰਨੇ ਕਿੱਲੇ ਤੁਸੀਂ ਸਿੱਧੀ ਬਿਜਾਈ ਦੇ ਕੀਤੇ ਹੋਏ ਨੇ?
ਐਤਕੀ ਆਪਾਂ 90 ਖੇਤ ਕੀਤੇ ਆ ਜੀ।
90 ਖੇਤ।
ਹਾਂਜੀ ਹਾਂਜੀ।
ਪਿਛਲੇ ਸਾਲ ਕਿੰਨੇ ਸੀਗੇ?
ਪਿਛਲੇ ਸਾਲ 20 ਖੇਤ। ਸੋਚਦੇ ਹੈਗੇ ਕਿ ਹੌਲੀ ਹੌਲੀ ਕਰੀਏ, 20 40 60, ਤੇ ਐਤਕੀ ਇਹੀ ਕਿਹਾ ਚਲੋ ਹੁਣ ਪੰਗਾ ਲੈਣਾ ਹੀ ਆ, ਇਕੱਠੇ ਲੈ ਲਿਆ। ਪਨੀਰੀ ਵੀ ਬੀਜੀ ਸੀਗੀ ਕਿ ਜੋ ਹੋਊਗਾ ਹੁਣ ਦੇਖੀ ਜਾਊ।
ਅੱਛਾ, ਇੱਕ ਰਿਪੋਰਟ ਆਈ ਸੀ, ਉਹ ਕਹਿੰਦੇ ਨੇ ਵੀ 50% ਪਾਣੀ ਬਚਾ ਲੈਂਦੇ ਆ ਆਪਾਂ ਵੀ ਇਹ ਵਿਧੀ ਨਾਲ।
ਹਾਂਜੀ,
ਜੇ ਤੁਹਾਡੀ ਮੰਨੀਏ, ਜੋ ਤੁਸੀਂ ਕਹਿੰਦੇ ਹੋ, 70-80% ਬਚਦਾ, ਪਰ ਲੋਕ ਨਹੀਂ ਵਿਸ਼ਵਾਸ ਕਰਦੇ ਇਸ ਚੀਜ਼ ਤੇ।
ਤਾਂ ਉਸ ਹਿਸਾਬ ਨਾਲ 70 80 ਫੀਸਦੀ ਵਜਨ। ਹਾਂਜੀ ਹਾਂ। ਵਿਸ਼ਵਾਸ ਤਾਂ ਕੋਈ ਵੀ ਨਹੀਂ ਕਰਦਾ ਆਪਾਂ, ਜੇ ਆਪਾਂ ਕਿਸੇ ਵੱਲ ਦੇਖੀਏ, ਜੇ ਆਪ ਕਰਾਂਗੇ ਆਪਾਂ ਫੇਰ ਹੌਲੀ ਹੌਲੀ ਪਤਾ ਲੱਗੂਗਾ।
ਸਾਇੰਸ ਦੇ ਪਿੱਛੇ ਲੱਗ ਕੇ ਆਮ ਕਿਸਾਨ ਵੀ ਇਹੀ ਕਹਿੰਦਾ ਵੀ ਝੋਨਾ ਤਾਂ ਖੜੇ ਪਾਣੀ ਦੀ ਫਸਲ ਹੈ, ਤੁਸੀਂ ਪਾਣੀ ਖੜਨ ਨਹੀਂ ਦੇ ਰਹੇ ਹੋ।
ਜੇ ਹੁਣ ਆਪਾਂ ਤਾਂ ਕਹਿੰਦੇ ਕਿ ਪਾਣੀ ਸੁਕਾ ਸੁਕਾ ਕੇ ਲਾਉਣੇ ਚਾਹੀਦੇ, ਜਿਹੜੀ ਮਤਲਬ ਬਿਮਾਰੀ ਵੀ ਘੱਟ ਪਵੇ।
ਤੁਸੀਂ ਕਿੰਨੇ ਦਿਨ ਪਹਿਲਾਂ ਪਾਣੀ ਲਾਇਆ ਸੀ ਉਹਨੂੰ? ਹੁਣ
5 ਕੁ ਦਿਨ ਪਹਿਲਾਂ ਲਾਇਆ ਹੈਗਾ। ਇਹ ਤਾਂ ਸੋਚਿਆ ਹੁਣ ਜਿੱਥੇ ਇਸ ਟਾਈਮ ਝੋਨਾ ਹੈਗਾ ਇਹਨੂੰ 2 ਪਾਣੀ ਲਾਉਣੇ ਜੀ ਬਸ ਹੁਣ।
ਪਹਿਲਾਂ ਜਿਹੜਾ ਸਵਾ ਕੁ ਮਹੀਨੇ ਦਾ ਪੀਰੀਅਡ ਸੀ, ਕਹਿੰਦੇ ਲੋਕਾਂ ਨੇ ਤੁਹਾਨੂੰ ਬਹੁਤ ਸਮਝਾਇਆ ਸੀ, ਉਹ ਕਿਉਂ ਸਮਝਾਇਆ?
ਹਾਂਜੀ, ਉਹ ਇਹੀ ਕਹਿੰਦੇ ਸੀਗੇ ਕਿ ਝੋਨਾ ਤੁਹਾਡਾ ਹੋਣਾ ਨਹੀਂ ਜੀ। ਪਹਿਲਾਂ ਤਾਂ ਕਹਿੰਦੇ ਸੀ ਨਿਕਲਣਾ ਹੀ ਨਹੀਂ ਜੀ, ਜਦੋਂ ਨਿਕਲ ਗਿਆ ਫੇਰ ਕਹਿੰਦੇ ਜੀ ਇਹਨੇ ਬੂਝਾ ਨਹੀਂ ਕਰਨਾ। ਜਦੋਂ ਬੂਝਾ ਕਰਨ ਲੱਗ ਪਿਆ ਕਹਿੰਦੇ ਜੀ ਛਿੱਟਾ ਨਹੀਂ ਨਿਕਲਣਾ।
ਸਿੱਟਾ ਨਹੀਂ ਨਿਕਲਣਾ।
ਹੁਣ ਜਦੋਂ ਛਿੱਟਾ ਨਿਕਲਣ ਲੱਗਾ ਕਹਿੰਦੇ ਛਿੱਟਾ ਏਡਾ ਏਡਾ ਕੁ ਰਹਿਣਾ ਹੈ, ਤੇ ਜਦੋਂ ਹੁਣ ਛਿੱਟਾ ਏਡਾ ਏਡਾ ਹੋਇਆ ਤੇ ਹੁਣ ਸਾਰੇ ਦੇਖਦੇ ਆ ਕਿ ਹਾਂ ਦੇਖਣ ਆਉਂਦੇ ਕਿ ਅਗਲੀ ਵਾਰੀ ਅਸੀਂ ਵੀ ਟਰਾਈ ਕਰਨਾ।
ਅਸੀਂ ਉਸ ਏਰੀਆ ਦੇ ਵਿੱਚ ਖੜੇ ਆ ਜਿਹਨੂੰ ਪ੍ਰਵਾਸ ਦਾ ਹੱਬ ਕਿਹਾ ਜਾਂਦਾ। ਤੁਸੀਂ ਜਲੰਧਰ ਦੇ ਹੋ ਕੇ ਬਾਹਰ ਨਹੀਂ ਜਾਣਾ ਚਾਹੁੰਦੇ।
ਜੀ ਜੋ ਹਾਲਾਤ ਉੱਥੇ ਆ ਉਹਦੇ ਨਾਲੋਂ ਤਾਂ ਇੱਥੇ ਠੀਕ ਹੈ ਜੀ।
ਅੱਛਾ,
ਹੁਣ ਜੇ ਕਹੀਏ ਉੱਥੇ ਜਾ ਕੇ ਗੱਡੀਆਂ ਵੱਡੀਆਂ ਰੱਖੀਆਂ ਆ ਜੀ, ਹੋਰ ਤਾਂ ਕੁਛ ਨਹੀਂ, ਬਾਕੀ ਸਾਰਾ ਕੁਛ ਕਿਸ਼ਤਾਂ ਤੇ ਹੀ ਆ ਜੀ।
ਹੂੰ।
ਘਰ ਕਹਿ ਉਹ ਵੀ ਕਿਸ਼ਤਾਂ ਤੇ, ਗੱਡੀਆਂ ਵੀ ਕਿਸ਼ਤਾਂ ਤੇ। ਆਪਾਂ ਨੂੰ ਦੇਖ ਦੇਖ ਹੁੰਦਾ ਰਹਿੰਦਾ ਕਿ ਉਹ ਨਜ਼ਾਰੇ ਲੈਂਦੇ ਆ।
ਜਦੋਂ ਵੀ ਪੰਜਾਬ ਦੇ ਵਿੱਚ ਝੋਨੇ ਦੀ ਗੱਲ ਚੱਲਦੀ ਹੈ ਤਾਂ ਨਾਲ ਪਾਣੀ ਦਾ ਮਸਲਾ ਉੱਠਦਾ ਹੈ। ਹਾਲਾਂਕਿ ਮੌਜੂਦਾ ਪੰਜਾਬ ਸਰਕਾਰ ਖੇਤੀ ਨੀਤੀ ਲੈ ਆਈ ਹੈ। ਖੇਤੀ ਨੀਤੀ ਦੇ ਨਾਲ ਜ਼ਿਕਰ ਵਾਰ-ਵਾਰ ਹੋਇਆ ਕਿ ਪੰਜਾਬ ਦਾ ਜ਼ਮੀਨੀ ਪਾਣੀ ਬਚਾਇਆ ਜਾਵੇ, ਪਰ ਕਿਸਾਨ ਕਹਿੰਦੇ ਨੇ ਕਿ ਜੇਕਰ ਜ਼ਮੀਨੀ ਪਾਣੀ ਬਚਾਉਣਾ ਹੈ ਤਾਂ ਕੋਈ ਨਾ ਕੋਈ ਅਜਿਹੀ ਫਸਲ ਹੋਰ ਇੰਟਰੋਡਿਊਸ ਕੀਤੀ ਜਾਵੇ ਜਿਹੜੀ ਝੋਨੇ ਦਾ ਬਦਲ ਹੋਵੇ, ਯਾਨੀ ਕਿ ਜੋ ਕਮਾਈ ਝੋਨੇ ਤੋਂ ਕਿਸਾਨਾਂ ਨੂੰ ਹੁੰਦੀ ਹੈ ਉਹ ਕਮਾਈ ਜਿਹੜੀ ਕਿ ਹੈ ਉਸ ਫਸਲ ਤੋਂ ਹੋ ਸਕੇ। ਹਾਲਾਂਕਿ ਅਜਿਹੀ ਕੋਈ ਤਜਵੀਜ਼ ਹੈ ਜਾਂ ਨਹੀਂ ਹੈ, ਇਹਦੇ ਬਾਰੇ ਭਵਿੱਖ ਦੇ ਵਿੱਚ ਹੀ ਵਿਚਾਰ ਚਰਚਾ ਹੋਵੇਗੀ। ਪਰ ਜਦੋਂ ਅਸੀਂ ਮੌਜੂਦਾ ਸਮੇਂ ਦੇ ਵਿੱਚ ਝੋਨੇ ਦੀ ਗੱਲ ਕਰਦੇ ਹਾਂ ਤਾਂ ਝੋਨੇ ਨੂੰ ਲੈ ਕੇ ਇੱਕ ਬਦਲ ਜ਼ਰੂਰ ਸਾਹਮਣੇ ਆਇਆ ਕਿ ਜਿਹੜਾ ਵਾਧੂ ਪਾਣੀ ਝੋਨੇ ਨੂੰ ਲੱਗਦਾ ਹੈ ਉਸ ਦੀ ਵਿਧੀ ਬਦਲ ਲਈ ਜਾਵੇ, ਕੁਦਰਤੀ ਤਰੀਕੇ ਦੇ ਨਾਲ ਝੋਨੇ ਦੀ ਕੁਦਰਤੀ ਤਰੀਕੇ ਦੇ ਨਾਲ ਬਿਜਾਈ ਕੀਤੀ ਜਾਵੇ। ਅੱਜ ਕੱਲ੍ਹ ਉਹਨੂੰ ਸਿੱਧੀ ਬਿਜਾਈ ਕਿਹਾ ਜਾਂਦਾ ਹੈ, ਪਰ ਉਹਦੀਆਂ ਵੀ ਕਈ ਵਿਧੀਆਂ ਨੇ। ਅਸੀਂ ਜਲੰਧਰ ਜ਼ਿਲ੍ਹੇ ਦੇ ਹਰਦੋ ਫਰਾਲਾ ਪਿੰਡ ਦੇ ਵਿੱਚ ਖੜੇ ਹਾਂ ਤੇ ਮੇਰੇ ਨਾਲ ਇੱਕ ਨੌਜਵਾਨ ਕਿਸਾਨ ਅਮਰਤ ਸਿੰਘ ਨੇ, ਜਿਨ੍ਹਾਂ ਨੇ ਅਜਿਹਾ ਹੀ ਇੱਕ ਉਪਰਾਲਾ ਕੀਤਾ। ਗੁੱਡ ਗਰੋ ਕ੍ਰੌਪਸ ਜਿਹੜੇ ਇੱਕ ਸੰਸਥਾ ਕਹਿ ਦਈਏ ਅਸੀਂ, ਜਿਨ੍ਹਾਂ ਨੇ ਵਿਧੀਆਂ ਲੱਭੀਆਂ ਨੇ ਫਗਵਾੜੇ ਵਾਲਿਆਂ ਨੇ, ਉਹਨਾਂ ਦੇ ਕਹਿਣ ਤੇ ਸਿੱਧੀ ਬਿਜਾਈ ਜਿਹੜੀ ਕੁਦਰਤੀ ਝੋਨੇ ਦੀ ਸਿੱਧੀ ਬਿਜਾਈ ਉਸ ਨੂੰ ਅਪਣਾਇਆ ਤੇ ਝੋਨਾ ਜਿਹੜਾ ਉਹਨਾਂ ਦਾ ਇਸ ਵਕਤ ਬੜਾ ਸੋਹਣਾ ਕੱਦ ਕੱਢ ਕੇ ਖੜਾ ਆ ਤੇ ਬੜੇ ਸੋਹਣੇ ਨਤੀਜੇ ਉਹਨਾਂ ਦੇ ਨੇ। ਬਾਕੀ ਕਹਾਣੀ ਅਮਰ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਖੇਤੀ ਦਾ ਬਦਲਾਅ ਕਿਸਾਨਾਂ ਦੇ ਲਈ ਲਾਹੇਵੰਦ ਹੈ। ਅਮਰਤ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ।
ਅਮਰਤ, ਕੁਦਰਤੀ ਬਿਜਾਈ ਝੋਨੇ ਦੀ ਸਿੱਧੀ ਬਿਜਾਈ ਤਾਂ ਅਸੀਂ ਸੁਣਦੇ ਹਾਂ, ਪਰ ਕੁਦਰਤੀ ਤਰੀਕੇ ਨਾਲ ਝੋਨੇ ਦੀ ਬਿਜਾਈ ਤੁਸੀਂ ਇਹਨੂੰ ਨਾਂ ਦਿੰਦੇ ਹੋ, ਇਹ ਕੀ ਵਿਧੀ ਆ?
ਹਾਂਜੀ ਹਾਂਜੀ।
ਜਾਂ ਅਸੀਂ ਕਹਿ ਦਈਏ ਕਿ ਜਿਹੜੀਆਂ ਸਿੱਧੀਆਂ ਬਿਜਾਈਆਂ DSR ਜਾਂ ਜਿਹੜੀਆਂ ਹੋਈਆਂ ਨੇ ਉਹਨਾਂ ਨਾਲੋਂ ਕੀ ਵੱਖਰਾ ਇਹ 'ਚ?
ਜਿੱਦਾਂ DSR ਤਾਂ ਸਾਰੇ ਪਹਿਲਾਂ ਬੀਜਦੇ ਸੀਗੇ, ਪਰ ਪੂਰੀ ਸਫਲ ਨਹੀਂ ਹੋਈ।
ਹੂੰ।
ਅਤੇ ਐਤਕੀ ਪਿਛਲੇ ਸਾਲ ਆਪਾਂ ASR ਵਿਧੀ ਨਾਲ ਗੁੱਡ ਗਰੋ ਕ੍ਰੌਪ ਕੇਅਰ ਫਗਵਾੜੇ ਵਾਲਿਆਂ ਦੀ ਮਤਲਬ ਉਹਨੇ ਆਪਾਂ ਨੂੰ ਹੈਲਪ ਕੀਤੀ ਅਤੇ ਉਸ ਹਿਸਾਬ ਨਾਲ ਆਪਾਂ ASR ਵਿਧੀ ਨਾਲ ਕਣਕ ਝੋਨਾ ਬੀਜਿਆ ਜੀ।
ਠੀਕ ਹੈ।
ਅਤੇ ਇਹ ਮਤਲਬ ਕਿ DSR 'ਚ ਆਪਾਂ ਨੂੰ ਕੱਖ ਬਹੁਤ ਹੁੰਦਾ ਹੈਗਾ ਅਤੇ ਮਤਲਬ ਕੰਟਰੋਲ ਨਹੀਂ ਹੁੰਦਾ ਜੀ।
ਹੂੰ।
ਅਤੇ ASR ਜਿੱਦਾਂ ਕਹਿ ਦਿੰਦੇ ਆ ਕਿ ਮਤਲਬ ਆਕਸੀਜਨ ਐਨ ਰੋਕ ਦਿੰਦਾ ਜੀ। ਜਿੱਦਾਂ ਆਪਾਂ ਸੁਹਾਗਾ ਪਹਿਲਾਂ ਆਪਾਂ ਖੱਤਾ ਜਦੋਂ ਵਾਹੁਣਾ ਅਤੇ ਖੱਤੇ ਦੀ ਆਪਾਂ ਪਾਣੀ ਲਾਉਣਾ ਖੱਤੇ ਨੂੰ, ਅਤੇ ਉਦੋਂ ਬਾਅਦ 'ਚ ਸੁਹਾਗੇ ਮਾਰਨੇ ਆਪਾਂ 6 ਤੋਂ 7 ਸੁਹਾਗੇ ਕਹਿੰਦੇ ਆ ਜੀ।
ਠੀਕ ਹੈ। ਠੀਕ ਹੈ।
ਅਤੇ ਆਪਾਂ 6 ਸੁਹਾਗੇ ਮਾਰ ਕੇ ਉਦੋਂ ਬਾਅਦ 'ਚ ਡਰਿਲਿੰਗ ਕਰਤੀ ਸੀਗੀ ਝੋਨੇ ਦੀ।
ਠੀਕ ਹੈ।
ਹਾਂਜੀ, ਅਤੇ ਜਦੋਂ ਡਰਿਲਿੰਗ ਕੀਤੀ ਅਤੇ ਉਦੋਂ ਬਾਅਦ ਡਰਿਲਿੰਗ ਕਰਨ ਤੋਂ ਉੱਪਰ ਵੀ ਆਪਾਂ 2 ਤੋਂ 3 ਸੁਹਾਗੇ ਮਾਰੇ ਆ ਜੀ।
ਡਰਿਲਿੰਗ ਕਰਨ ਤੋਂ ਬਾਅਦ ਵੀ ਸੁਹਾਗਾ ਤਿੰਨ ਕੁ ਵਾਰੀ ਤੁਸੀਂ ਕਹਿੰਦੇ ਹੋ ਮਾਰਿਆ।
ਹਾਂਜੀ ਹਾਂਜੀ ਹਾਂਜੀ, 2-3 ਵਾਰੀ ਮਾਰੇ, ਕਿਤੇ 2 ਵਾਰੀ ਮਾਰਿਆ, ਕਿਤੇ 3 ਵਾਰੀ ਸੁਹਾਗਾ ਮਾਰਿਆ ਜੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਜਦੋਂ ਅਸੀਂ ਇੱਧਰ ਵਿਧੀ ਵਾਲੇ ਪਾਸੇ ਆਉਣ ਦੀ ਗੱਲ ਕਰਦੇ ਹਾਂ ਜਾਂ DSR ਵਿਧੀ ਜਾਂ ਅਸੀਂ ਕੱਦੂ ਵਾਲੇ ਝੋਨੇ ਦੇ ਨਾਲ ਕੰਪੈਰੀਜ਼ਨ ਕਰਦੇ ਹਾਂ, ਤਾਂ ਸਭ ਤੋਂ ਵੱਡੀ ਗੱਲ ਹੁੰਦੀ ਆ ਕਿ ਨਤੀਜਾ ਕੀ ਨਿਕਲਦਾ ਹੈ ਨਾ।
ਹਾਂਜੀ
ਆਪਾਂ ਨਤੀਜੇ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ
ਤਾਂ ਪਿਛਲੇ ਸਾਲ ਵੀ ਤੁਸੀਂ ਕਹਿੰਦੇ ਲਾਇਆ, ਐਤਕੀ ਵੀ ਲਾਇਆ, ਨਤੀਜਾ ਕੀ ਲੱਗ ਰਿਹਾ ਹੈ ਤੁਹਾਨੂੰ?
ਹਾਂਜੀ, ਪਿਛਲੇ ਸਾਲ ਜਿੱਦਾਂ ਪਿਛਲੇ ਸਾਲ ਆਪਾਂ ਲਾਇਆ ਸੀਗਾ, ਆਪਾਂ ਨੂੰ ਤਾਂ ਜੀ ਕੱਦੂ ਵਾਲੀ ਬਿਜਾਈ ਨਾਲੋਂ ਥੋੜ੍ਹਾ ਵਧੀਆ ਲੱਗਿਆ ਜੀ ਇਹ।
ਠੀਕ ਹੈ।
ਅਤੇ ਇਹਦੇ ਮਤਲਬ ਉਸ ਤੋਂ 2 ਤੋਂ 3 ਕੁਇੰਟਲ ਝਾੜ ਵੀ ਇਹਦਾ ਵੱਧ ਨਿਕਲਿਆ ਜੀ, ਆਪਾਂ ਨੂੰ ਮਿਲਿਆ।
ਕੋਈ ਵੱਖਰੀ ਕਿਸਮ ਹੈ ਜਾਂ ਜਿਹੜੀ ਕਿਸਮ ਕੱਦੂ ਵਾਲੀ ਲੱਗ ਜਾਂਦੀ ਉਹੀ ਲੱਗ?
ਨਹੀਂ ਨਹੀਂ, ਜਿਹੜੀ ਮਤਲਬ ਕੱਦੂ ਵਾਲੇ 110 ਵਗੈਰਾ ਜਾਂ 26 ਲਾਉਂਦੇ ਸਾਰੇ, ਉਹੀ ਕਿਸਮ ਉਹੀ ਲਾਈ ਸੀ।
ਠੀਕ ਹੈ, ਠੀਕ ਹੈ।
ਤੇ ਮਤਲਬ ਇਹਦਾ ਝਾੜ ਦੂਜੇ ਨਾਲੋਂ ਸਮਝ ਲਓ 2-3 ਕੁਇੰਟਲ ਵੱਧ ਹੀ ਨਿਕਲਿਆ ਜੀ ਪਿਛਲੇ ਸਾਲ।
ਅੱਛਾ, ਜਿਹੜੇ ਖੇਤ 'ਚ ਆਪਾਂ ਖੜੇ ਆ ਅਮਰਤ, ਇਹ ਹੁਣ ਕਿਹੜੀ ਮਤਲਬ ਕਿਸਮ ਹੈ?
ਹਾਂਜੀ ਹਾਂਜੀ। ਇਹ ਤਾਂ ਇਹ ਹੈਗਾ ਪਾਇਨੀਅਰ ਦਾ 28 20 67 ਜੀ।
ਇਹ ਹਜੇ ਮੰਨ ਲਓ ਮਹੀਨਾ ਕੁ ਲੇਟ ਚੱਲ ਰਿਹਾ ਕੰਮ।
ਹਾਂਜੀ ਹਾਂਜੀ, ਇਹ ਥੋੜਾ ਲੇਟ, ਇਹ ਲੰਬੇ ਟਾਈਮ ਲੈਂਦਾ ਜੀ।
ਆਪਾਂ ਜੇ ਸਤੰਬਰ 'ਚ ਖੜੇ ਆ ਤੇ ਇਹ ਅਕਤੂਬਰ ਦੇ ਅੱਧ ਜਾ ਕੇ ਕਿਤੇ ਨਾ ਕਿਤੇ ਤਿਆਰ ਹੋ ਜੂ, ਵੱਢ ਹੋ ਜੂ, ਹਨਾ?
ਹਾਂਜੀ, ਅੱਧ 'ਚ ਜਾ ਕੇ ਵੱਢ ਹੋਊਗਾ। ਹਾਂਜੀ ਹਾਂਜੀ।
ਪਰ ਮੈਨੂੰ ਵੇਖਣ 'ਚ ਬੜਾ ਵਧੀਆ ਲੱਗ ਰਿਹਾ, ਕੱਦ ਬਹੁਤ ਸੋਹਣਾ ਝੋਨੇ ਦਾ ਤੇ ਬੂਝੇ ਵੀ ਆਮ ਨਾਲੋਂ ਕਿਤੇ ਜ਼ਿਆਦਾ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ। ਹਾਂਜੀ, ਬੂਝਾ ਵੀ ਜ਼ਿਆਦਾ ਹੈ ਜੀ ਇਹਦਾ।
ਤੇ ਇਹ ਫਿਰ ਆਊਟਪੁੱਟ ਕੀ ਦੇ ਜੂਗਾ ਤੁਹਾਡੇ ਹਿਸਾਬ ਨਾਲ ਇਹ?
ਆਊਟਪੁੱਟ ਦਾ ਹੁਣ ਦੇਖਣ ਨੂੰ ਤਾਂ ਇੱਦਾਂ ਲੱਗ ਜੇ 32 33 ਦੇਣਾ ਚਾਹੀਦਾ ਕੁਇੰਟਲ ਇਹਨੂੰ, ਉੱਪਰ ਹੀ ਜਾਣਾ ਚਾਹੀਦਾ ਜੀ।
ਠੀਕ ਹੈ।
ਤੇ ਬਾਕੀ ਪਿਛਲੇ ਸਾਲ ਇਹ 32 33 ਤਾਂ ਪਿਛਲੇ ਸਾਲ ਸੀਗਾ, ਐਤਕੀ ਥੋੜ੍ਹੀ ਹੋਰ ਮਿਹਨਤ ਕੀਤੀ ਹੈ, ਬਾਕੀ ਦੇਖੋ ਜੇ ਥੋੜ੍ਹਾ ਉੱਪਰ ਤੱਕ ਜਾਵੇ।
ਅੱਛਾ ਅਮਰ, ਟੋਟਲ ਕਿੰਨੇ ਕਿੱਲੇ ਤੁਸੀਂ ਸਿੱਧੀ ਬਿਜਾਈ ਦੇ ਕੀਤੇ ਹੋਏ ਨੇ?
ਐਤਕੀ ਆਪਾਂ 90 ਖੇਤ ਕੀਤੇ ਆ ਜੀ।
90 ਖੇਤ।
ਹਾਂਜੀ ਹਾਂਜੀ।
ਪਿਛਲੇ ਸਾਲ ਕਿੰਨੇ ਸੀਗੇ?
ਪਿਛਲੇ ਸਾਲ 20 ਖੇਤ ਸੀਗੇ ਜੀ।
ਮਤਲਬ 20 ਤੋਂ ਸਿੱਧਾ 70 ਦਾ ਜੰਪ ਮਾਰ ਕੇ 90 ਕਰ ਲਏ।
ਹਾਂਜੀ।
ਹਾਲਾਂਕਿ ਲੋਕ
ਹਜੇ ਸੋਚਦੇ ਹੈਗੇ ਕਿ ਹੌਲੀ ਹੌਲੀ ਕਰੀਏ 20 40 60, ਤੇ ਐਤਕੀ ਇਹੀ ਕਿਹਾ ਚਲੋ ਹੁਣ ਪੰਗਾ ਲੈਣਾ ਹੀ ਆ, ਇਕੱਠਾ ਹੀ ਲੈ ਲਿਆ। ਪਨੀਰੀ ਵੀ ਬੀਜੀ ਸੀਗੀ ਕਿ ਜੋ ਹੋਊਗਾ ਹੁਣ ਦੇਖੀ ਜਾਊ।
ਅੱਛਾ ਅੱਛਾ, ਚਲੋ ਮੈਨੂੰ ਪੂਰੀ ਵਿਧੀ ਸਮਝਾਓ ਕਿ ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਡਰਿਲ ਕਰਨ ਤੋਂ ਬਾਅਦ ਵੀ ਤਿੰਨ ਸੁਹਾਗੇ ਜਿਹੜੇ ਮਾਰੇ ਆ, ਉਸ ਤੋਂ ਬਾਅਦ ਪਾਣੀ ਕਿੰਨਾ ਲੱਗਦਾ ਹੈ, ਕਿਹੜੀ ਸਪਰੇਅ ਕਰਨੀ ਪਈ, ਕਿੱਦਾਂ ਕਿੱਦਾਂ ਵਿਧੀ, ਉਹ ਜ਼ਰੂਰ ਦੱਸੋ।
ਹਾਂਜੀ, ਮਾਰਿਆ ਜੀ। ਉਦੋਂ ਬਾਅਦ 'ਚ ਜਿੱਦਾਂ ਆਪਾਂ ਬੀਜ ਲਿਆ, ਉਦੋਂ ਬਾਅਦ 'ਚ 2-3 ਸੁਹਾਗੇ ਮਾਰੇ ਤੇ ਆਪਣੇ ਡਾਕਟਰ ਸਾਹਿਬ ਹੁਣੀ ਫਗਵਾੜੇ ਵਾਲੇ ਗੁੱਡ ਗੁਰੂ ਵਾਲੇ ਕਹਿੰਦੇ ਆ ਕਿ ਆਪਾਂ 25 ਦਿਨਾਂ ਬਾਅਦ ਪਾਣੀ ਲਾਓ ਜੀ।
ਜੀ।
ਪਿਛਲੇ ਸਾਲ ਆਪਾਂ 25 ਦਿਨਾਂ ਬਾਅਦ ਲਾਇਆ ਸੀ, ਐਤਕੀ ਮੌਸਮ ਥੋੜ੍ਹਾ ਗਰਮ ਜ਼ਿਆਦਾ ਹੈਗਾ ਤੇ ਗਰਮੀ ਜ਼ਿਆਦਾ ਪੈਣ ਕਰਕੇ ਐਤਕੀ 15 ਦਿਨਾਂ ਬਾਅਦ ਪਾਣੀ ਲਾਇਆ ਜੀ ਪਹਿਲਾ ਪਾਣੀ।
ਮਤਲਬ ਪਹਿਲਾ ਪਾਣੀ 15 ਦਿਨ ਬਾਅਦ ਲਾਇਆ।
ਹਾਂਜੀ, 15 ਦਿਨਾਂ ਬਾਅਦ।
ਅੱਛਾ,
ਤੇ ਉਦੋਂ ਬਾਅਦ 'ਚ 10-15 ਦਿਨ ਛੱਡ ਕੇ ਫੇਰ ਦੂਜਾ ਪਾਣੀ ਲਾਇਆ ਜੀ।
ਠੀਕ ਹੈ।
ਤੇ ਹੌਲੀ ਹੌਲੀ ਮਤਲਬ ਪਾਣੀ ਸੁਕਾ ਸੁਕਾ ਕੇ ਲਾਇਆ, ਇੱਦਾਂ ਨਹੀਂ ਜਿੱਦਾਂ ਆਪਾਂ ਕੱਦੂ 'ਚ ਪਾਣੀ ਖੜਾ ਰੱਖੀਦਾ, ਉਸ ਹਿਸਾਬ ਨਾਲ ਨਹੀਂ ਲਾਇਆ ਜੀ।
ਫਿਰ ਪਾਣੀ ਬਹੁਤ ਘੱਟ ਲੱਗੇ ਹੋਣੇ ਆ।
ਹਾਂਜੀ, ਪਾਣੀ ਤਾਂ ਘੱਟ ਲੱਗਦੀ ਆ ਫਿਰ।
ਕਿੰਨੇ ਮਤਲਬ ਅੰਦਾਜ਼ਾ ਲਾਈਏ ਕਿ ਮੀਂਹ ਵੀ ਚੰਗੇ ਪੈ ਗਏ ਸੀਗੇ ਤੇ?
ਅੰਦਾਜ਼ਾ ਮੀਂਹ ਉੱਧਰ ਹੀ ਚੰਗੇ ਪੈ ਗਏ, ਸਾਡੇ ਤੇ ਇੱਧਰ ਬਹੁਤ ਥੋੜ੍ਹੇ।
ਅੱਛਾ, ਸਾਡੇ ਵਾਲੇ ਪਾਸੇ ਮੀਂਹ ਚੰਗਾ ਰਿਹਾ, ਤੁਹਾਡੇ ਵਾਲੇ ਪਾਸੇ ਨਹੀਂ ਰਿਹਾ।
ਹਾਂਜੀ, ਨਹੀਂ ਇੱਧਰ ਤਾਂ ਜੀ ਦੋ।
ਚਲੋ ਚਲੋ, ਜੇ ਨਹੀਂ ਮੀਂਹ ਚੰਗੇ ਪਏ ਤਾਂ ਕਿੰਨੇ ਪਾਣੀ ਲੱਗੇ ਤੁਹਾਡੇ?
ਹਾਂਜੀ, ਤਾਂ ਉਹੀ ਹਫ਼ਤੇ 'ਚ ਇੱਕ ਵਾਰੀ ਇੱਕ ਖੱਤੇ ਨੂੰ ਪਾਣੀ ਲਾਈਦਾ, ਸਮਝ ਲਓ ਮਹੀਨੇ 'ਚ 3 ਤੋਂ 4 ਪਾਣੀ ਲਾਈਦੇ ਸੀਗੇ।
ਮਹੀਨੇ 3 ਤੋਂ 4 ਪਾਣੀ ਬਸ।
ਹਾਂਜੀ, ਤੇ 2 ਮਹੀਨੇ ਹੋਏ ਸਮਝ ਲਓ ਲਾਏ ਨੂੰ, ਤੇ 6 ਕੁ ਪਾਣੀ ਲੱਗੇ ਹੋਊਗੇ, 7।
ਤੇ ਜੇ ਇਹੀ ਮੀਂਹ ਪੈ ਜੇ ਕੋਈ 2 ਜਾਂ 3 ਵਾਰੀ ਤਾਂ ਫਿਰ ਉਹ ਪਾਣੀ ਅੱਧੇ ਰਹਿ ਜਾਣੇ ਆ।
ਪਿਛਲੇ ਸਾਲ ਮੀਂਹ ਪੈ ਗਿਆ ਹੈਗਾ ਤਾਂ ਉਦੋਂ 4 ਹੀ ਪਾਣੀ ਲੱਗੇ ਗਿਣਤੀ ਦੇ।
ਸਿਰਫ 4 ਪਾਣੀ।
ਹਾਂਜੀ।
ਤੇ ਮਤਲਬ ਮੈਂ ਵੈਸੇ ਤਾਂ ਇੱਕ ਰਿਪੋਰਟ ਆਈ ਸੀ, ਉਹ ਕਹਿੰਦੇ ਨੇ ਵੀ 50% ਪਾਣੀ ਬਚਾ ਲੈਂਦੇ ਆ ਆਪਾਂ ਵੀ ਇਹ ਵਿਧੀ ਨਾਲ।
ਹਾਂਜੀ,
ਜੇ ਤੁਹਾਡੀ ਮੰਨੀਏ, ਜੋ ਤੁਸੀਂ ਕਹਿੰਦੇ ਹੋ, 70-80% ਬਚਦਾ, ਪਰ ਲੋਕ ਨਹੀਂ ਵਿਸ਼ਵਾਸ ਕਰਦੇ ਇਸ ਚੀਜ਼ ਤੇ।
ਤਾਂ ਉਸ ਹਿਸਾਬ ਨਾਲ 70-80 ਫੀਸਦੀ ਵਜਨ। ਹਾਂਜੀ ਹਾਂਜੀ। ਇਹ ਆਪਾਂ ਮਤਲਬ ਵਿਸ਼ਵਾਸ ਤਾਂ ਕੋਈ ਵੀ ਨਹੀਂ ਕਰਦਾ ਆਪਾਂ, ਜੇ ਆਪਾਂ ਕਿਸੇ ਵੱਲ ਦੇਖੀਏ, ਜੇ ਆਪ ਕਰਾਂਗੇ ਆਪਾਂ ਫੇਰ ਹੌਲੀ ਹੌਲੀ ਪਤਾ ਲੱਗੂਗਾ। ਜੇ ਆਪਾਂ ਨੂੰ ਪਿਛਲੇ ਸਾਲ ਆਪਾਂ 20 ਖੱਤੇ ਬੀਜੇ, ਆਪਾਂ ਨੂੰ ਵਧੀਆ ਲੱਗਾ, ਇਸ ਕਰਕੇ ਐਤਕੀ ਫੇਰ ਥੋੜ੍ਹਾ ਜ਼ਿਆਦਾ ਵਧਾਇਆ ਕੰਮ।
ਨਹੀਂ ਠੀਕ ਹੈ, ਤੁਸੀਂ ਤਜਰਬਾ ਕੀਤਾ, ਪਰ ਲੋਕਾਂ ਦੇ ਵਿੱਚ ਕਈ ਸਮੱਸਿਆਵਾਂ ਕਿ ਯਾਰ ਸਭ ਤੋਂ ਪਹਿਲਾ ਸਵਾਲ ਤਾਂ ਇਹ ਕਿੱਦਾਂ ਹੋ ਜੂ, ਝੋਨਾ ਤਾਂ ਕਹਿੰਦੇ ਖੜੇ ਪਾਣੀ ਵਾਲੀ ਫਸਲ ਹੈ ਹਨਾ, ਵੀ ਜਿਹੜੀ ਸਾਇੰਸ ਵੀ ਕਿਤੇ ਨਾ ਕਿਤੇ ਸ਼ਾਇਦ ਇਹੀ ਗੱਲ ਕਹਿੰਦੀ ਹੈ, ਤੇ ਸਾਇੰਸ ਦੇ ਪਿੱਛੇ ਲੱਗ ਕੇ ਆਮ ਕਿਸਾਨ ਵੀ ਇਹੀ ਕਹਿੰਦਾ ਵੀ ਝੋਨਾ ਤਾਂ ਖੜੇ ਪਾਣੀ ਦੀ ਫਸਲ ਹੈ, ਉਹ ਖੜੇ ਪਾਣੀ ਤੋਂ ਬਿਨਾਂ ਨਹੀਂ ਹੋ ਸਕਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ,
ਤੁਸੀਂ ਪਾਣੀ ਖੜਨ ਨਹੀਂ ਦੇ ਰਹੇ ਹੋ।
ਹੁਣ ਦੇਖ ਲਓ, ਹੁਣ ਵੀ ਪਾਣੀ ਹੁਣ ਸੁੱਕਣ ਤੇ ਲਾਇਆ ਹੈ ਜੀ ਕਿ ਪਾਣੀ ਸੁੱਕ ਜਾਵੇ। ਉਹ ਖੱਤਾ ਦੇਖ ਲਓ ਪਰਲਾ, ਉਹ ਖੱਤਾ ਚਿੱਟਾ ਹੋਇਆ ਹੈ ਜੀ।
ਠੀਕ ਹੈ।
ਆਪਾਂ ਤਾਂ ਕਹਿੰਦੇ ਕਿ ਪਾਣੀ ਸੁਕਾ ਸੁਕਾ ਕੇ ਲਾਉਣੇ ਚਾਹੀਦੇ, ਜਿਹੜੀ ਮਤਲਬ ਬਿਮਾਰੀ ਵੀ ਘੱਟ ਪਵੇ।
ਅੱਛਾ, ਪਾਣੀ ਜਦੋਂ ਸੁਕਾਉਣ ਦਾ ਤੁਸੀਂ ਕਰਦੇ ਹੋ, ਮਤਲਬ ਇਹ ਤੁਸੀਂ ਕਿੰਨੇ ਦਿਨ ਪਹਿਲਾਂ ਪਾਣੀ ਲਾਇਆ ਸੀ ਇਹਨੂੰ?
ਹਾਂਜੀ। ਇਹਨੂੰ ਤਾਂ ਸਮਝ ਲਓ 5 ਕੁ ਦਿਨ ਪਹਿਲਾਂ ਲਾਇਆ ਹੈਗਾ।
ਹੁਣ ਇਹ ਅੰਦਾਜ਼ਾ 5 ਦਿਨ ਪਹਿਲਾਂ ਪਾਣੀ ਲਾਇਆ, 2-3 ਦਿਨ ਹਜੇ ਹੋਰ ਟਪਾਉਂਗੇ ਤੇ
ਹਾਂਜੀ। ਹਾਂਜੀ, ਟਪਾਉਂਗੇ। ਇਹ ਤਾਂ ਸੋਚਿਆ ਹੁਣ ਜਿੱਥੇ ਇਸ ਟਾਈਮ ਝੋਨਾ ਹੈਗਾ, ਇਹਨੂੰ ਦੋ ਪਾਣੀ ਲਾਉਣੇ ਜੀ ਬਸ ਹੋਰ।
ਸਿਰਫ 2 ਪਾਣੀ ਹੋਰ ਲਾਉਣੇ, ਯਾਨੀ ਕਿ ਇੱਕ ਮਹੀਨੇ ਦੇ 2 ਪਾਣੀ ਤੁਸੀਂ ਹੋਰ ਕਹਿੰਦੇ ਹੋ।
ਹਾਂਜੀ ਹਾਂਜੀ, ਦੋ ਪਾਣੀ ਲਾਉਣੇ ਹੁਣ ਹੋਰ।
ਅੱਛਾ ਅਮਰਿਤ, ਇੱਕ ਗੱਲ ਹੋਰ ਬੜੀ ਨਿਕਲ ਕੇ ਸਾਹਮਣੇ ਆਈ ਕਿ ਜਦੋਂ ASR ਵਿਧੀ ਨਾਲ ਤੁਸੀਂ ਕੀਤਾ ਝੋਨਾ, ਤਾਂ ਮੈਂ ਆਲੇ ਦੁਆਲੇ ਕੁਝ ਲੋਕਾਂ ਨੂੰ ਪੁੱਛਿਆ, ਉਹ ਕਹਿੰਦੇ ਬਈ ਅਸੀਂ ਬੜਾ ਇਹਨਾਂ ਨੂੰ ਰੋਕਿਆ ਸੀ, ਇਹ ਨਹੀਂ ਮੰਨੇ, ਪਰ ਅੱਜ ਇਹ ਕਾਮਯਾਬ ਹੋ ਗਏ।
ਹਾਂਜੀ ਹਾਂਜੀ
ਉਹ ਪਹਿਲਾ ਜਿਹੜਾ ਸਵਾ ਕੁ ਮਹੀਨੇ ਦਾ ਪੀਰੀਅਡ ਸੀ, ਕਹਿੰਦੇ ਲੋਕਾਂ ਨੇ ਤੁਹਾਨੂੰ ਬਹੁਤ ਸਮਝਾਇਆ ਸੀ, ਉਹ ਕਿਉਂ ਸਮਝਾਇਆ ਸੀ?
ਹਾਂਜੀ। ਉਹ ਇਹੀ ਕਹਿੰਦੇ ਸੀਗੇ ਕਿ ਝੋਨਾ ਤੁਹਾਡਾ ਹੋਣਾ ਨਹੀਂ ਜੀ।
ਹੋਇਆ ਵੀ ਨਹੀਂ ਸੀਗਾ। ਲੋਕ ਕਹਿੰਦੇ ਨੇ, ਕਹਿੰਦੇ ਕੱਦ ਨਹੀਂ ਕੀਤਾ। ਅੱਜ ਜੋ ਝੋਨੇ ਦਾ ਕੱਦ ਆ, ਉਹ ਸਵਾ ਮਹੀਨਾ ਪਹਿਲਾਂ ਸਾਨੂੰ ਜੋ ਲੱਗਦਾ ਸੀ, 3 ਸੁਹਾਗੇ ਤੋਂ ਬਾਅਦ ਤੁਸੀਂ ਕਹਿੰਦੇ ਹੋ ਪਾਣੀ ਲਾਇਆ, 15 ਦਿਨਾਂ ਨੂੰ ਪਾਣੀ ਲਾਇਆ, ਉਹ ਲੱਗਦਾ ਨਹੀਂ ਸੀ ਝੋਨਾ ਇਦਾਂ ਕੱਦ ਕੱਢੂਗਾ।
ਹਾਂਜੀ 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 ਹਾਂਜੀ। ਪਹਿਲਾਂ ਤਾਂ ਕਹਿੰਦੇ ਸੀ ਨਿਕਲਣਾ ਹੀ ਨਹੀਂ ਜੀ। ਜਦੋਂ ਨਿਕਲ ਗਿਆ ਫੇਰ ਕਹਿੰਦੇ ਜੀ ਇਹਨੇ ਬੂਝਾ ਨਹੀਂ ਕਰਨਾ।
ਠੀਕ ਹੈ,
ਜਦੋਂ ਬੂਝਾ ਕਰਨ ਲੱਗ ਪਿਆ, ਕਹਿੰਦੇ ਜੀ ਛਿੱਟਾ ਨਹੀਂ ਨਿਕਲਣਾ।
ਸੱਟਾ ਨਹੀਂ ਨਿਕਲਣਾ।
ਹੁਣ ਜਦੋਂ ਛਿੱਟਾ ਨਿਕਲਣ ਲੱਗਾ, ਕਹਿੰਦੇ ਛਿੱਟਾ ਏਡਾ ਏਡਾ ਕੁ ਰਹਿਣਾ ਹੈ। ਤੇ ਜਦੋਂ ਹੁਣ ਛਿੱਟਾ ਏਡਾ ਏਡਾ ਹੋਇਆ ਤੇ ਹੁਣ ਸਾਰੇ ਦੇਖਦੇ ਆ ਕਿ ਹਾਂ, ਦੇਖਣ ਆਉਂਦੇ ਕਿ ਅਗਲੀ ਵਾਰੀ ਅਸੀਂ ਵੀ ਟਰਾਈ ਕਰਨਾ। <laughs> ਹੁਣ ਤੁਹਾਡੇ ਸਾਹਮਣੇ ਤੁਸੀਂ ਇੱਥੇ ਆ ਕੇ ਦੇਖ ਲਓ ਜੀ, ਮੇਰੇ ਹਿਸਾਬ ਨਾਲ ਇਹ 5-9 ਦਾ ਮੈਂ ਆ ਤੇ ਉਨਾ ਹੀ ਝੋਨਾ।
ਹਾਂ, 5 ਫੁੱਟ ਦਾ ਨੇੜੇ ਤੇੜੇ ਤਾਂ 5 ਫੁੱਟ 5.5 ਫੁੱਟ ਤੋਂ ਉੱਪਰ ਜਿਹੜਾ ਕੱਦ ਜਾਂਦਾ ਪਿਆ, ਤੇ ਹਜੇ ਤੁਸੀਂ ਕਹਿੰਦੇ ਹੋ ਕਿ ਮਹੀਨਾ ਕੁ ਹੋਰ ਇਹਦਾ ਹੈਗਾ, ਇੱਕ ਅੱਧਾ ਇੰਚ ਸ਼ਾਇਦ ਹੋਰ ਟੱਪ ਜੇ।
5.5, ਹਾਂਜੀ, ਝੋਨਾ ਹੈਗਾ। ਹਾਂਜੀ ਹਾਂਜੀ।
ਅੱਛਾ, ਨਹੀਂ ਪਰ ਜਿਹੜਾ ਪਹਿਲੇ ਵਾਲੀ 50 ਦਿਨ ਦਾ ਜਾਂ 45 ਦਿਨ ਦਾ ਪੀਰੀਅਡ ਆ, ਉਹਦੇ ਵਿੱਚ ਕਹਿੰਦੇ ਇਹਦਾ ਕੱਦ ਛੋਟਾ ਹੁੰਦਾ, ਉਹ ਕਾਰਨ ਕੀ ਹੈ? ਕਿ ਵਿਧੀ ਕਰਕੇ ਹੀ ਹੈ, ਕੁਦਰਤੀ ਹੈ ਉਹ?
ਨਹੀਂ, ਇਹ ਕੁਦਰਤੀ ਤਰੀਕਾ ਹੀ ਆ ਜੀ। ਹੁਣ ਮਤਲਬ ਹੌਲੀ ਹੌਲੀ ਇਹਨੇ ਆਪਣਾ ਬੂਝਾ ਫੜਨਾ ਆ, ਤਿਆਰ ਹੋਣਾ ਹੌਲੀ ਹੌਲੀ।
ਠੀਕ ਹੈ।
ਤੇ ਉਹ ਤਾਂ ਨਹੀਂ, ਉਹ ਲੋਕਾਂ ਦੇ ਕਹਿਣ ਦਾ ਤਰੀਕਾ ਹੈ ਜੀ ਇਹ ਕਿ ਹਾਂ ਇਹ ਕੱਦ ਨਹੀਂ ਕਰਦਾ। ਹੁਣ ਤੁਹਾਡੇ ਸਾਹਮਣੇ ਕੱਦ ਇੰਨਾ ਕੀਤਾ, ਮੈਂ ਕਹਿੰਦਾ ਕੱਦੂ ਵਾਲਾ ਝੋਨਾ ਵੀ ਨਹੀਂ ਕਰਦਾ ਜੀ।
ਅੱਛਾ, ਹੁਣ ਆਪਾਂ ਤੁਲਨਾ ਤੇ ਆ ਜਾਈਏ, ਕੱਦੂ ਵਾਲੇ ਝੋਨੇ ਦੀ ਤੁਲਨਾ ਤੇ ਇਹਦੀ ਤੁਲਨਾ, ਫਰਕ ਕੀ ਆ?
ਹਾਂਜੀ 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 ਹਾਂਜੀ।
ਪਾਣੀ ਦਾ ਤੁਸੀਂ ਕਹਿੰਦੇ ਆ ਵੀ 70-80% ਸੀ ਬਚਾ ਲਿਆ, ਲੇਬਰ ਕਿੰਨੀ ਬਚੀ?
ਬਚਦਾ ਜੀ।
ਇਹਦੇ ਬਹੁਤੇ ਮੈਨੂੰ ਕਹਿੰਦੇ ਨੇ ਵੀ ਲੇਬਰ ਦਾ ਖਰਚਾ ਵੀ ਹੈਗਾ, ਬਾਅਦ ਚੋਂ ਦਵਾਈਆਂ ਦਾ ਖਰਚਾ ਆ ਜਾਊਗਾ, ਸੁੰਡੀ ਪੈ ਜਾਂਦੀ ਹੈ, ਚੂਹੇ ਬਹੁਤ ਤੰਗ ਕਰਦੇ ਕਹਿੰਦੇ ਨੂੰ।
ਨਹੀਂ, ਆਪਣੇ ਤਾਂ ਜੀ ਨਾ ਚੂਹੇ ਨੇ ਤੰਗ ਕੀਤਾ, ਨਾ ਸੁੰਡੀ ਪਈ।
ਤੇ ਮਤਲਬ ਬਹੁਤ ਵਧੀਆ ਰਿਹਾ ਜੀ। ਤੇ ਜੇ ਆਪਾਂ ਤੋਲਾਂ ਦੀ ਗੱਲ ਕਰੀਏ, ਪਿਛਲੇ ਸਾਲ ਤੁਹਾਨੂੰ ਆਪਾਂ ਉਹੀ ਦੱਸਦੇ ਹਾਂ ਕਿ ਪਿਛਲੇ ਸਾਲ ਜਿਹੜਾ ਆਪਣਾ ਝੋਨਾ ਹੈਗਾ ਕੱਦੂ ਵਾਲਾ, ਉਹ ਨਿਕਲਿਆ 28, 29, 30 ਕੁਇੰਟਲ।
ਠੀਕ ਹੈ।
ਜਿਹੜੇ ਆਹ 20 ਖੱਤੇ ਆਪਾਂ ਸਿੱਧੀ ASR technique ਨਾਲ ਆਏ ਹੈਗੇ, ਇਹਦਾ ਨਿਕਲਿਆ 32, 33 ਕੁਇੰਟਲ ਇੱਥੇ।
ਠੀਕ ਹੈ, ਯਾਨੀ ਕਿ ਚਲੋ 3 ਤੋਂ 4 ਕੁਇੰਟਲ ਫਰਕ ਤਾਂ ਹੈਗਾ ਹੀ ਹੈਗਾ।
ਹਾਂਜੀ, ਦੋ ਤਾਂ ਪੱਕਾ ਹੀ ਮੰਨੋ ਤੁਸੀਂ।
ਐਵਰੇਜ ਫਰਕ ਜਿਹੜਾ ਹੈਗਾ 2 ਤੋਂ 4 ਦਾ ਵਿੱਚ ਪੈ ਜਾਂਦਾ।
ਹਾਂਜੀ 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 ਹਾਂਜੀ
ਅੱਛਾ, ਦਵਾਈਆਂ ਕਿੰਨੀਆਂ ਛਿੜਕਣੀਆਂ ਪਈਆਂ ਦੇ ਉੱਤੇ? ਉਹ ਖੜੇ ਪਾਣੀ 'ਚ ਸਪਰੇਆਂ ਤਾਂ ਬਹੁਤ ਕਰਨੀਆਂ ਪੈਂਦੀਆਂ, ਤਾਂ ਗੱਲ ਪੱਕੀ ਆ।
ਹਾਂਜੀ, ਉਹ ਤਾਂ ਕਰਨੀ ਹੈ।
ਇਹ ਤੇ ਹੁਣ ਕਿਤੇ ਪਾਣੀ ਖੜਿਆ ਨਹੀਂ ਇਹ ਤਾਂ।
ਹੁਣ ਇਹਨੂੰ ਇੱਕ ਹੀ ਸਪਰੇਅ ਕੀਤੀ ਹੈ ਜੀ ਇਸ ਟਾਈਮ, ਆਪਣੇ ਆਹ ਪੱਤਾ ਲਪੇਟ ਗੋਭ ਦੀ ਸੁੰਡੀ ਦੀ, ਹੋਰ ਕੋਈ ਸਪਰੇਅ ਨਹੀਂ ਕੀਤੀ।
ਕਾਹਦੀ? ਅੱਛਾ, ਤੇ ਪੱਤਾ ਲਵੇਟ ਨੂੰ ਕਿੰਨਾ ਕੁ ਪੈਂਦਾ?
ਨਹੀਂ, ਪੱਤਾ ਲਪੇਟ ਪਿਆ ਵੀ ਨਹੀਂ, ਆਪਣੇ ਮਨ ਦੇ ਡਰ ਕਰਕੇ ਹੀ।
ਅੱਛਾ, ਉਹ ਡਰ ਕਰਕੇ ਕਰਤੀ, ਇਹ ਪੈਂਦਾ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਉੱਦਾਂ ਪੈਂਦੇ ਨੇ ਜੀ।
ਵੈਸੇ ਕੀ ਦਿੱਕਤ ਆਉਂਦੀ, ਕੋਈ ਬਿਮਾਰੀ ਆਉਂਦੀ ਇਹਨੂੰ?
ਹਜੇ ਤੱਕ ਤਾਂ ਇਹ ਕੋਈ ਨਹੀਂ ਆਈ, ਪਿਛਲੇ ਸਾਲ ਆਏ, ਪਿਛਲੇ ਸਾਲ ਵੀ ਨਹੀਂ ਕੋਈ ਬਿਮਾਰੀ ਆਈ।
ਠੀਕ ਹੈ।
ਹਾਂਜੀ।
ਤੇ ਕੱਖ ਵਗੈਰਾ ਇਹ 'ਚ ਫਿਰ ਕਿਵੇਂ ਮਾਰਦੇ ਹੋ?
ਕੱਖ ਸਾਨੂੰ ਉਹੀ, ਜੇ ਆਪਾਂ ਗੱਲ ਕਰੀਏ ਤਾਂ ਕੱਖ ਦਾ ਸਾਨੂੰ ਤਾਂ ਕੋਈ ਇੱਦਾਂ ਹੈ ਨਹੀਂ ਗਾ ਹੋਇਆ ਕਿ ਹਾਂ ਕੱਖ ਜ਼ਿਆਦਾ ਹੁੰਦਾ, ਸਾਨੂੰ ਤਾਂ ਲੱਗਦਾ ਸਮੇਂ 'ਚ ਘੱਟ ਹੁੰਦਾ ਜੀ।
ਨਹੀਂ ਪਰ ਸਿੱਧੀ।
ਆਪਾਂ ਸਪਰੇਅ ਕੀਤੀ, ਜਿੱਦਾਂ ਆਪਾਂ ਕਹਿ ਦਈਏ ਜਦੋਂ ਝੋਨਾ ਬੀਜਿਆ, ਆਪਾਂ ਉੱਤੇ ਦੋ ਤਿੰਨ ਸੁਹਾਗੇ ਮਾਰਤੇ, ਉਸ ਤੋਂ ਬਾਅਦ ਆਹ ਪੈਂਡੀ ਤੇ ਸਾਥੀ ਸਪਰੇਅ ਕੀਤੀ ਜੀ ਆਪਾਂ ਉਸੇ ਟਾਈਮ ਰਾਤ ਨੂੰ ਉਦੋਂ ਹੀ ਕਰਤੀ।
ਠੀਕ ਹੈ, ਰਾਤ ਨੂੰ ਕਰਤੀ।
ਹਾਂਜੀ, ਤੇ ਉਦੋਂ 4 ਦਿਨਾਂ ਬਾਅਦ ਆਪਾਂ 24 ਘੰਟੇ ਵਾਲੀ ਗਰੋ ਮਸ਼ੀਨ ਕਰਤੀ, ਤੇ ਉਦੋਂ ਬਾਅਦ 'ਚ ਕੋਈ ਨਹੀਂ ਕੀਤੀ ਜੀ।
ਠੀਕ ਹੈ। ਹੁਣ ਆਪਣਾ ਕੈਲਕੂਲੇਟਰ ਤੇ ਹਿਸਾਬ ਜਿਹਾ ਲਾਈਏ ਵੀ ਪੈਸੇ ਕਿੰਨੇ ਬਚਾਏ। ਕੱਦੂ ਤੇ ਡੀਜ਼ਲ ਬਹੁਤ ਲੱਗਦਾ, ਚਲੋ ਸੁਹਾਗੇ ਵੀ ਤੁਸੀਂ ਮਾਰੇ ਆ, 2-3 ਸੁਹਾਗੇ ਵੱਧ ਵੱਜ ਗਏ, ਡੀਜ਼ਲ ਬਰਾਬਰ ਲੱਗਿਆ ਜਾਂ ਘੱਟ ਵੱਧ ਲੱਗਿਆ ਉੱਥੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਡੀਜ਼ਲ ਤਾਂ ਹੁਣ ਇਹ 'ਚ ਇਕੱਲੇ ਸੁਹਾਗੇ ਹੀ ਮਾਰੇ ਆ ਜੀ, ਉਹ 'ਚ ਤਾਂ ਕੱਦੂ ਕਰਨਾ, ਸਮਝ ਲਓ ਜੇ ਰੋਟਾਵੀਟਰ ਨਾਲ ਕਰਦੇ ਆ ਤਾਂ ਹੌਲੀ ਹੌਲੀ 10 ਲੀਟਰ ਤੇਲ ਤਾਂ ਖਾਈ ਜਾਂਦਾ ਜੀ।
ਠੀਕ ਹੈ। ਫਿਰ ਤਾਂ ਘੁੱਟਾਂ ਦੇ ਹਿਸਾਬ ਨਾਲ ਚੱਲਦਾ ਨਾ ਕੰਮ।
ਹਾਂਜੀ ਹਾਂਜੀ, ਤੇ ਉਸ ਹਿਸਾਬ ਨਾਲ ਆਪਾਂ ਨੂੰ ਤਾਂ ਇਹ ਬਹੁਤ ਵਧੀਆ ਰਿਹਾ ਜੀ।
ਠੀਕ ਹੈ।
ਪਿਛਲੇ ਸਾਲ ਜਿਹੜੇ ਆਪਾਂ ਐਤਕੀ ਵੀ ਕਈ ਖੱਤੇ ਬੀਜੇ ਆ, ਉਹ ਆਪਾਂ ਵਾਹੇ ਹੀ ਨਹੀਂ ਜੀ।
ਅੱਛਾ, ਠੀਕ ਹੈ,
ਜਦੋਂ ਤੂੜੀ ਬਣਾ ਲਈ, ਰੌਣੀ ਕਰਕੇ ਸਿੱਧੇ ਸੁਹਾਗੇ ਫੇਰਤੇ ਜੀ, 6-7 ਸੁਹਾਗੇ ਸਿੱਧੇ ਸੁਹਾਗੇ।
ਸਿੱਧਾ ਸੁਹਾਗੇ ਫੇਰੇ ਆ।
ਹਾਂਜੀ, ਵਾਹੇ ਨਹੀਂ ਜੀ ਖੱਤੇ।
ਠੀਕ ਹੈ, ਵਾਏ ਨਹੀਂ ਗਏ, ਕਿਆ ਬਾਤ ਹੈ।
ਨਹੀਂ ਨਹੀਂ।
ਜਦੋਂ ਅਸੀਂ ਝੋਨਾ ਕੱਦੂ ਵਾਲਾ ਲਾਉਣੇ ਆ, ਲੇਬਰ ਬਹੁਤ ਲੱਗਦੀ ਆ। ਮੈਨੂੰ ਦੱਸ ਰਹੇ ਸੀ ਪਿੱਛੇ ਜਿਹੇ, ਕਹਿੰਦੇ ਲੇਬਰ ਵੀ ਘਟਾਈ ਅਸੀਂ।
ਹਾਂਜੀ ਹਾਂਜੀ।
ਕਿੰਨੀ ਲੇਬਰ ਘੱਟ ਲੱਗੀ?
ਹੁਣ ਜਿੱਦਾਂ ਅੱਗੇ ਅਸੀਂ ਘੱਟੋ ਘੱਟ 10-12 ਬੰਦੇ ਰੱਖੀ ਦੇ ਹੀ ਆ ਜੀ, ਜਿਹੜੇ ਆਪਣੇ ਨੌਕਰੀ ਵਾਲੇ ਆ, ਤੇ ਐਤਕੀ ਅਸੀਂ 6-7 ਰੱਖੇ ਆ ਜੀ।
ਠੀਕ ਹੈ। ਅੱਛਾ, ਮਤਲਬ ਲੇਬਰ ਵੀ ਘੱਟ ਗਈ, ਖਰਚਾ ਘਟਿਆ ਹੀ ਆ।
ਹੁਣ ਜਿੱਦਾਂ ਬੱਟਾ ਲਿਪਣੀ ਆ, ਉਹ ਵੀ ਲੇਬਰ ਨਹੀਂ ਲਿਪਣੀ ਆ, ਬੱਟਾ ਲਿਪਣ ਵਾਲਾ ਕੰਮ ਤਾਂ ਮੁੱਕ ਜਾਂਦਾ ਜੀ, ਬਸ ਇਕੱਲਾ ਪਾਣੀ ਹੀ ਮੋੜਨਾ।
ਠੀਕ ਹੈ, ਠੀਕ ਹੈ,
ਦੂਜੇ ਝੋਨੇ ਜਿੱਦਾਂ ਆਪਾਂ ਕੱਦੂ ਕਰਦੇ, ਘਲ ਵੀ ਪਊਗੇ, ਜਿੱਦਾਂ ਸਾਡੇ ਇੱਥੇ ਉੱਚੇ ਨੀਵੇਂ ਖੱਤੇ ਥੋੜ੍ਹੇ, ਤਾਂ ਪਾਣੀ ਟੁੱਟ ਜਾਂਦਾ, ਕੋਲ ਹੋ ਕੇ ਪਾਣੀ ਲਾਉਣਾ ਪੈਂਦਾ।
ਠੀਕ ਹੈ,
ਇਹ ਤਾਂ ਸਮਝ ਲਓ ਜਿੱਦਾਂ ਕਣਕ ਨੂੰ ਪਾਣੀ ਲਾਤਾ, ਉੱਦਾਂ ਝੋਨੇ ਨੂੰ ਲਾਤਾ ਜੀ।
ਕਿਆ ਬਾਤ ਹੈ। ਅੱਛਾ ਅਮਰਤ, ਝੋਨੇ ਦਾ ਸੋਹਣਾ ਬਦਲ ਲੱਭ ਲਿਆ ਹਨਾ ਪਾਣੀ।
ਹਾਂਜੀ ਹਾਂਜੀ
ਜੇ ਮੈਂ ਗੱਲ ਕਰਾਂ, ਚਲੋ ਤੁਹਾਡੀ ਵੀ ਮਿਹਨਤ ਹੈ, ਬਾਈ ਅਵਤਾਰ ਹੋਰਾਂ ਦੀ ਵੀ ਮਿਹਨਤ ਹੈ, ਪਰ ਜਦੋਂ ਅਸੀਂ ਇਹਨੂੰ ਹੁਣ ਕਹਿ ਦਈਏ ਪੂਰੇ ਪੰਜਾਬ 'ਚ ਲੈ ਕੇ ਜਾਣ ਦੀ ਗੱਲ ਕਰਦੇ ਹਾਂ, ਤੁਹਾਨੂੰ ਲੱਗਦਾ ਵੀ ਤੁਹਾਡੇ ਪੰਜਾਬ, ਆਪਣੇ ਪੰਜਾਬ ਦੇ ਲੋਕ ਨੇ ਜਾਂ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਇਹਨੂੰ ਛੇਤੀ ਕਿਤੇ ਅਪਣਾ ਲੈਣਾ ਹੈਗਾ ਜਾਂ ਅਪਣਾ ਲਿਆ?
ਹਾਂਜੀ, ਉਹਨਾਂ ਦੇ ਵੀ। ਹਾਂਜੀ।
ਕਿਉਂਕਿ ਲੋਕਾਂ ਨੇ ਟੀਚਰਾਂ ਤੁਹਾਨੂੰ ਤਾਂ ਬਹੁਤ ਕੀਤੀਆਂ ਨੇ, ਅੱਜ ਪਤਾ ਨਹੀਂ ਲੋਕ ਕੀ ਕਹਿੰਦੇ ਨੇ, ਉਹ ਤਾਂ ਹੁਣ ਮਹੀਨੇ ਕੁ ਬਾਅਦ ਸ਼ਾਇਦ ਲੋਕਾਂ ਦਾ ਮਨ ਬਦਲ ਜੇ, ਪਰ ਡਰ ਤਾਂ ਲੋਕਾਂ ਨੂੰ ਰਹਿੰਦਾ ਨਾ।
ਨਹੀਂ। ਹਾਂਜੀ ਹਾਂਜੀ ਹਾਂਜੀ। ਨਹੀਂ, ਡਰ ਹੌਲੀ ਹੌਲੀ ਬਦਲੀ ਜਾਂਦਾ ਹੈ ਜੀ। ਜਿੱਦਾਂ ਪਿਛਲੇ ਸਾਲ ਕਿਸੇ ਨੇ ਨਹੀਂ ਲਾਏ, ਆਪਾਂ ਹੀ ਲਾਏ ਹੈਗੇ।
ਠੀਕ ਹੈ।
ਤੇ ਐਤਕੀ ਦੋ ਬੰਦਿਆਂ ਨੇ ਹੋਰ ਲਾਏ ਆ, ਤਿੰਨ ਬੰਦਿਆਂ ਨੇ ਆਪਣੇ ਪਿੰਡ ਹੀ।
ਅੱਛਾ, ਕੀ ਬਾਤ ਹੈ।
ਹਾਂਜੀ, ਇੱਥੇ ਨਾਲ ਹੀ ਆ, ਆਪਣੇ ਨਾਲ ਹੀ ਗੁਆਂਢੀ ਜਿਹੜੇ ਆ, ਚਾਰ ਪੰਜ ਖੱਤੇ ਨਹੀਂ ਲਾਏ। ਇੱਕ ਹੋਰ ਪਿੰਡ ਮੇਰਾ ਮਿੱਤਰ ਆ, ਉਹਨੇ ਵੀ ਚਾਰ ਖੱਤੇ ਲਾਏ ਆ ਜੀ।
ਠੀਕ ਹੈ, ਠੀਕ ਹੈ।
ਹੌਲੀ ਹੌਲੀ ਮਤਲਬ ਬਦਲਾਅ ਤਾਂ ਆਊਗਾ, ਟਾਈਮ ਲੱਗੂਗਾ ਹੌਲੀ ਹੌਲੀ ਸਮਝਣ ਨੂੰ ਲੋਕਾਂ ਨੂੰ।
ਤੇ ਉਹ ਬਦਲਾਅ ਦਾ ਮੁੱਢ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਵੀ ਸ਼ੁਰੂ ਹੋ ਗਿਆ, ਤੇ ਅਮਰਤ ਨੇ ਵੀ ਕੋਸ਼ਿਸ਼ ਕੀਤੀ ਹੈ ਬੰਨਣ ਦੀ।
ਸ਼ੁਰੂ ਹੋ ਗਿਆ ਹੈ ਜੀ। ਹਾਂਜੀ ਹਾਂਜੀ ਹਾਂਜੀ। ਹੁਣ ਜਿਹੜੇ ਆਪਣੇ ਯਾਰ ਦੋਸਤ ਨਾਲ ਆਪਾਂ ਕਹੀਦਾ ਹੀ ਆ, ਤੂੰ ਵੀ ਬੀਜ ਕੇ ਦੇਖ।
ਠੀਕ ਹੈ।
ਹਾਂਜੀ
ਅੱਛਾ, ਪਰ ਵਧੀਆ ਕਿਸਮ ਕਿਹੜੀ ਹੈ? ਤੁਸੀਂ ਤਾਂ 90 ਖੱਤੇ ਲਾਏ ਆ, 90 ਦੇ ਵਿੱਚ ਵੱਖੋ ਵੱਖਰੀਆਂ ਕਿਸਮਾਂ ਲਾਈਆਂ ਹੋਣੀਆਂ, ਕੋਈ ਇੱਕ ਅੱਧੀ ਕਿਸਮ ਦਾ ਝਾੜ ਵੱਧ ਘੱਟ ਹੁੰਦਾ, ਫਰਕ ਪੈਂਦਾ ਕੋਈ?
ਹਾਂਜੀ ਹਾਂਜੀ। ਨਹੀਂ, ਝਾੜ ਦਾ ਤਾਂ ਜੀ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ।
ਠੀਕ ਹੈ,
ਪਿਛਲੇ ਸਾਲ ਇੱਕ ਖੱਤਾ ਲਾਇਆ ਸੀਗਾ 7501 ਦਾ, ਤੇ ਉਹਦਾ ਝਾੜ ਬਹੁਤ ਜ਼ਿਆਦਾ ਹੈਗਾ, ਪਰ ਐਤਕੀ ਬੀ ਮਿਲਿਆ ਹੀ ਨਹੀਂ ਸਾਨੂੰ।
ਠੀਕ ਹੈ। ਅੱਛਾ ਅੱਛਾ, ਬੀਜ ਨਹੀਂ ਮਿਲਿਆ ਐਤਕੀ ਉਹਦਾ।
ਹਾਂਜੀ ਹਾਂਜੀ, ਐਤਕੀ ਬੀ ਮਿਲਿਆ ਨਹੀਂ।
ਉਹਦਾ ਕਿੰਨਾ ਝਾੜ ਨਿਕਲ ਗਿਆ ਸੀ ਅੰਦਾਜ਼ਾ?
ਉਹ ਤਾਂ ਸਮਝ ਲਓ 40 ਪਲੱਸ ਹੀ ਨਿਕਲਿਆ ਹੈਗਾ ਜੀ।
40 ਪਲੱਸ।
ਹਾਂਜੀ ਹਾਂਜੀ।
ਕਿਆ ਬਾਤ ਹੈ,
ਕਿਉਂਕਿ ਛੇਕ ਨਾਲ ਥਾਂ ਬੀਜਿਆ ਹੈਗਾ, ਤੇ ਬਾਅਦ ਚੋਂ ਖੱਤੇ ਦੀ ਔਸਤ ਕੱਢੀ, ਉਸ ਹਿਸਾਬ ਨਾਲ 40 ਤੋਂ ਉੱਪਰ ਹੀ ਗਿਆ ਜੀ।
ਕਿਆ ਬਾਤ ਹੈ। ਅੱਛਾ,
ਤੇ ਸਾਨੂੰ ਮੁੜ ਕੇ ਉਹਦੇ ਨਾਲ ਦਾ ਐਤਕੀ ਵੀ ਮਿਲਿਆ ਹੀ ਨਹੀਂ, ਕਹੀ ਗਏ।
ਠੀਕ ਹੈ।
ਤਾਂ ਫਿਰ ਐਤਕੀ ਸਾਰੇ ਬੀਜ ਕੇ ਦੇਖੇ, 110 ਵੀ, 26 ਵੀ, ਪਾਇਨੀਰ ਦਾ ਆਹ ਜਿਹੜਾ ਆਪਾਂ ਇਹ ਵੀ ਸਾਰੇ ਮਤਲਬ ਬੀਜ ਕੇ ਦੇਖ ਲਏ ਐਤਕੀ।
ਚਲੋ ਸਾਰਿਆਂ ਦੇ ਤਜਰਬਾ ਤੁਸੀਂ ਕਰ ਰਹੇ ਹੋ, ਕੋਈ ਇੱਕ ਕਲੈਕਟਿਵਲੀ ਕੱਢ ਲਓਗੇ ਵੀ ਇਹ ਜ਼ਿਆਦਾ ਵਧੀਆ ਆ।
ਤਾਂ ਸਾਰਿਆਂ ਦਾ ਹੋ ਗਿਆ। ਹਾਂਜੀ ਹਾਂਜੀ, ਆ ਜਾਂਦਾ।
ਅੱਛਾ, ਬਾਸਮਤੀ ਵੀ ਐਂ ਲਾਈ ਆ ਫਿਰ ਸਿੱਧੇ?
ਹਾਂਜੀ, ਬਾਸਮਤੀ ਵੀ ਲੱਗੀ ਹੈ ਜੀ।
ਚਲੋ, ਇਹ ਤੇ ਕਣਕ ਦਾ ਵੀ ਸ਼ਾਇਦ ਤੁਸੀਂ ਇਦਾਂ ਹੀ ਕਰਦੇ ਹੋ, ਕਣਕ
ਹਾਂਜੀ, ਕਣਕ ਦਾ ਆਪਾਂ ਸਿੱਧੇ ਸੁਪਰ ਸੀਡਰ ਨਾਲ ਇੱਦਾਂ ਹੀ ਬੀਜਦੇ।
ਸੁਪਰ ਸੀਡਰ ਨਾਲ ਲਾ ਦਿੰਦੇ ਹੋ।
ਹਾਂਜੀ ਹਾਂਜੀ।
ਪਰਾਲੀ ਦਾ ਪ੍ਰਬੰਧਨ ਫਿਰ ਕਿਵੇਂ, ਕੋਈ ਦਿੱਕਤ ਤਾਂ ਨਹੀਂ ਅੱਗੇ ਪਰਾਲੀ ਦੀ ਆਉਂਦੀ?
ਨਹੀਂ ਨਹੀਂ, SMS ਲੱਗਾ ਜੀ ਕੰਬਾਈਨਾਂ ਨੂੰ, ਵੱਢ ਕੇ ਨਾਲ ਹੀ ਮਗਰ ਸੁਪਰ ਸੀਡਰ ਨਾਲ ਬਸ।
ਠੀਕ ਹੈ, ਨਾਲ ਹੀ ਕਰ ਦਿੰਦੇ ਹੋ।
ਹਾਂਜੀ
ਚਲੋ, ਇਹ ਤਾਂ ਅਮਰਤ ਦੀ ਕਹਾਣੀ ਖੇਤ ਦੇ ਵਿੱਚ ਜਿਹੜੀ ਪਾਣੀ ਨੂੰ, ਜ਼ਮੀਨੀ ਪਾਣੀ ਨੂੰ ਬਚਾਉਣ ਦੀ ਹੈ। ਇੱਕ ਛੋਟੀ ਜਿਹੀ ਕਹਾਣੀ ਅਮਰਤ ਦੀ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਉਸ ਏਰੀਏ ਦੇ ਵਿੱਚ ਖੜੇ ਹਾਂ ਜਿਹਨੂੰ ਪ੍ਰਵਾਸ ਦਾ ਹੱਬ ਕਿਹਾ ਜਾਂਦਾ। ਕਹਿੰਦੇ ਜਦੋਂ ਪੰਜਾਬ 'ਚੋਂ ਜਹਾਜ਼ ਉੱਡਣ ਲੱਗੇ ਨਾ, ਸਭ ਤੋਂ ਵੱਧ ਸਵਾਰੀਆਂ ਪਹਿਲਾਂ ਜਲੰਧਰ ਦੀਆਂ ਹੁੰਦੀਆਂ ਸੀ। ਅਮਰਤ ਕਿਉਂ ਨਹੀਂ ਗਿਆ, ਅਮਰਤ ਨਹੀਂ ਗਿਆ ਤੇ ਅਮਰਤ ਨੇ ਖੇਤੀ ਕਿਉਂ ਚੁਣੀ, ਇਹ ਬੜੀ ਇੰਟਰਸਟਿੰਗ ਕਹਾਣੀ ਹੈ। ਕੋਈ ਜਲੰਧਰ ਦੇ ਜਵਾਕ ਬਾਹਰ ਨਾ ਜਾਣ, ਇਹ ਆਪਦੇ ਆਪ ਦੇ ਵਿੱਚ ਅਮਰਤ ਇੱਕ ਕਰਿਸ਼ਮਾ ਹੀ ਕਹਿ ਲਈਏ। ਤੁਸੀਂ ਜਲੰਧਰ ਦੇ ਹੋ ਕੇ ਬਾਹਰ ਨਹੀਂ ਜਾਣਾ ਚਾਹੁੰਦੇ, ਕਿ ਬਣਿਆ ਨਹੀਂ ਪ੍ਰੋਗਰਾਮ ਬਾਹਰ ਦਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਪਹਿਲਾਂ ਸੋਚਦੇ ਹੈਗੇ ਫਿਰ ਕਿ ਬਾਹਰ ਜਾਵਾਂਗੇ, ਤਾਂ ਜਦੋਂ ਬਾਹਰ ਨਾਲ ਦੇ ਮੇਰੇ ਫਰੈਂਡ ਸਾਰੇ ਗਏ ਆ, ਉਹ ਦੱਸਦੇ ਆ ਜੋ ਹਾਲਾਤ ਉੱਥੇ ਆ ਉਹਦੇ ਨਾਲੋਂ ਤਾਂ ਇੱਥੇ ਠੀਕ ਆ ਜੀ।
ਅੱਛਾ,
ਹੁਣ ਜੇ ਕਹੀਏ ਉੱਥੇ ਜਾ ਕੇ ਗੱਡੀਆਂ ਵੱਡੀਆਂ ਰੱਖੀਆਂ ਆ ਜੀ, ਹੋਰ ਤਾਂ ਕੁਛ ਨਹੀਂ, ਬਾਕੀ ਸਾਰਾ ਕੁਛ ਕਿਸ਼ਤਾਂ ਤੇ ਹੀ ਆ ਜੀ।
ਹੂੰ।
ਘਰ ਕਹਿ ਦਈਏ ਉਹ ਵੀ ਕਿਸ਼ਤਾਂ ਤੇ, ਗੱਡੀਆਂ ਵੀ ਕਿਸ਼ਤਾਂ ਤੇ। ਆਪਾਂ ਨੂੰ ਦੇਖ ਦੇਖ ਹੁੰਦਾ ਰਹਿੰਦਾ ਕਿ ਉਹ ਨਜ਼ਾਰੇ ਲੈਂਦੇ ਆ।
ਪਰ ਨਹੀਂ, ਇੱਥੇ ਅਮਰਤ ਨਜ਼ਾਰੇ ਇੱਥੇ ਲੈਂਦਾ।
ਹਾਂਜੀ
ਅਮਰਤ ਨੇ ਆਪਦੇ 90 ਕਿੱਲਿਆਂ ਦੇ ਵਿੱਚ ਪੰਜਾਬ ਨੂੰ ਬਚਾਉਣ ਦੀ ਵੀ ਕਿਤੇ ਨਾ ਕਿਤੇ ਮੁੱਢ ਬੰਨਿਆ ਆ।
ਹਾਂਜੀ।
ਅੱਛਾ ਅਮਰਤ, ਬਾਹਰ ਨਾ ਜਾ ਕੇ ਖੇਤੀ ਨੂੰ ਕਿਉਂ ਚੁਣਨਾ ਪਸੰਦ ਕੀਤਾ? ਕੋਈ ਹੋਰ ਖਿੱਤਾ ਕਿਉਂ ਨਹੀਂ? ਕਹਿੰਦੇ ਖੇਤੀ ਬੜਾ ਘਾਟੇ ਦਾ ਸੌਦਾ ਆ।
ਨਹੀਂ, ਹੁਣ ਘਾਟੇ ਦਾ ਸੌਦਾ ਜੇ ਕਹਿ ਦਈਏ ਤਾਂ ਸਾਰੇ ਘਾਟੇ ਦੇ ਸੌਦੇ ਆ। ਜੇ ਆਪਾਂ ਮੁਨਾਫੇ ਵੱਲ ਨੂੰ ਲੈ ਕੇ ਜਾਈਏ ਫਿਰ ਸਾਰੇ ਮੁਨਾਫੇ ਦੇ ਹੀ ਆ।
ਹੂੰ,
ਜੇ ਆਪਾਂ ਚੰਗਾ ਸੋਚਾਂਗੇ ਤਾਂ ਫੇਰ ਹੀ ਚੰਗਾ ਕੱਢਾਂਗੇ ਜੀ।
ਠੀਕ ਹੈ,
ਤੇ ਹੁਣ ਜੇ ਆਪਾਂ ਉਹੀ ਕਹਿੰਦੇ ਆ ਕਿ ਬਾਹਰ ਜਾ ਕੇ ਵੀ ਕੰਮ ਹੀ ਕਰਨਾ ਆ, ਇੱਥੇ ਵੀ ਕੰਮ ਹੀ ਕਰਨਾ। ਉੱਥੇ ਜਾ ਕੇ ਪੋਚੇ ਵੀ ਲਾਉਂਦੇ ਆ, ਇੱਥੇ ਚਲੋ ਪੋਚੇ ਤਾਂ ਨਹੀਂ ਲਾਈਦੇ, ਆਪਣੀ ਖੇਤੀ ਕਰੀਦੀ।
<laughs> ਚਲੋ ਮਿਹਨਤ ਕਰਨੀ ਜ਼ਰੂਰੀ ਆ।
ਹਾਂਜੀ।
ਅਮਰ, ਇੱਕ ਮੈਨੂੰ ਕੈਲਕੂਲੇਸ਼ਨ ਜ਼ਰੂਰ ਦੱਸਿਓ, ਕਿੰਨੇ ਪੈਸੇ ਬਚਾਉਣੇ ਹੋ ਤੇ ਕਿੰਨੇ ਕਮਾਉਣੇ ਹੋ? ਝੋਨੇ ਦੀ ਇਕੱਲੀ ਗੱਲ ਕਰ ਲਈਏ ਆਪਾਂ।
ਨਹੀਂ ਜੇ ਇੱਦਾਂ ਹਿਸਾਬ ਲਾਈਏ, ਇੱਦਾਂ ਤਾਂ ਕਦੇ ਲਾਈਦਾ ਨਹੀਂ ਜੀ।
ਚਲੋ ਆਪਾਂ ਮੋਟਾ ਮੋਟਾ ਅੰਦਾਜ਼ਾ ਲਾ ਲੈਂਦੇ ਆ ਵੀ ਇਹ ਖਿੱਤੇ 'ਚੋਂ ਤੁਸੀਂ ਕਹਿੰਦੇ ਹੋ ਵੀ ਕਿੰਨੇ ਕੱਢ ਲੈਂਦੇ ਹੋ, ਕਿਉਂਕਿ ਪਹਿਲਾਂ ਕੱਦੂ ਵਾਲਾ ਝੋਨਾ ਲਾਉਣਾ, ਉਹ 'ਚ ਖਰਚੇ ਬਹੁਤ ਹੋ ਜਾਂਦੇ ਸੀ ਉਹ।
ਆਪਾਂ ਉੱਦਾਂ ਗੱਲ ਕਰਦੇ। ਹਾਂਜੀ। ਹਾਂ, ਜਿੱਦਾਂ ਕੱਦੂ ਵਾਲੇ ਝੋਨੇ ਨਾਲੋਂ ਸਮਝ ਲਓ ਆਪਣਾ 4000 ਤਾਂ ਜੀ ਲੇਬਰ ਦਾ ਬਚ ਗਿਆ।
ਠੀਕ ਹੈ,
ਤੇ ਇੱਕ ਭਈਆ ਜਿੱਦਾਂ ਆਪਾਂ ਖੱਤੇ ਦੇ ਵੱਟਾਂ ਲੇਪਣੀਆਂ ਹੋਣ, ਇੱਕ ਖੱਤੇ ਦਾ 500 ਰੁਪਈਆ ਲੈਂਦੇ ਆ ਜੀ, ਤੇ ਸਮਝ ਲਓ 500 4500 ਹੋ ਗਿਆ ਜੀ। ਤੇ ਜਦੋਂ ਰੂਟਾਵੇਟਰ ਨਾਲ ਆਪਾਂ ਕੱਦੂ ਕਰਦੇ ਆ, ਟਰੈਕਟਰ ਦਾ ਵੀ ਬਹੁਤ ਜ਼ੋਰ ਲੱਗਦਾ ਤੇ ਸਾਰੇ ਬੰਦੇ ਗਾਰੇ ਨਾਲ ਲਿਬੜੇ ਰਹਿੰਦੇ ਆ ਜੀ।
ਠੀਕ ਹੈ।
ਤੇ ਘੱਟੋ ਘੱਟ 5-7 ਲੀਟਰ ਆਪਾਂ ਉਹ ਵੀ ਬਚਾਉਂਦੇ ਆ ਜੀ। ਮਤਲਬ 5-7 ਹਜ਼ਾਰ ਰੁਪਈਆ ਤਾਂ ਬਚਦਾ ਹੀ ਆ ਜੀ ਖੱਤੇ ਦਾ, ਜੇ ਇਹ ਅਸਰ ਆਪਾਂ ਵਿਧੀ ਨਾਲ ਵੀ ਜੀ।
ਇੱਕ ਖੱਤੇ ਦਾ 7,000 ਰੁਪਏ ਆਪਾਂ ਐਵਰੇਜ ਲਾ ਲਈਏ ਖੱਤੇ ਦਾ ਬਚਾਉਣੇ ਹੋ, ਤੇ ਜੇ ਅਸੀਂ ਉਹ 90 ਤੇ ਜਾ ਵੜੀਏ ਤਾਂ ਬਾਹਲਾ ਨਹੀਂ, ਤੁਸੀਂ 70,000 ਦੇ ਨੇੜੇ ਤੇੜੇ ਵਾਲਾ ਬਚਾ ਲਿਆ।
7,000, ਹਾਂਜੀ। ਹਾਂਜੀ। ਹਾਂਜੀ।
ਇਦੋਂ ਵੱਧ ਤੇ ਕਮਾਈ,
ਨਹੀਂ ਨਹੀਂ ਨਹੀਂ, ਕਮਾਈ ਕੇ ਮਤਲਬ ਦੂਜੇ ਝੋਨੇ ਨਾਲੋਂ ਆਪਾਂ ਬਚਾ ਲਿਆ ਜੀ।
ਠੀਕ ਹੈ, ਦੂਜੇ ਝੋਨੇ ਨਾਲੋਂ ਵੱਧ ਬਚਾ ਲਿਆ ਆ, ਤੇ ਕਮਾਈ ਇਸ ਤੋਂ ਕਿਤੇ ਜ਼ਿਆਦਾ ਤੁਹਾਨੂੰ ਜਿਹੜੀ ਵੱਧ ਵੀ ਦਿੰਦੀ ਆ।
ਹਾਂਜੀ ਹਾਂਜੀ। ਕੁਆਂਟਲ 2 ਕੁਆਂਟਲ ਵੱਧ ਹੀ ਦਊਗਾ ਜੀ। ਹਾਂਜੀ।
ਤੇ ਪੰਜਾਬ ਦੇ, ਮੈਂ ਕਹੂੰਗਾ ਪੰਜਾਬ ਦੇ ਕਿਸਾਨਾਂ ਨੂੰ ਵੀ, ਪੰਜਾਬ ਦੇ ਨੌਜਵਾਨ ਕਿਸਾਨਾਂ ਨੂੰ, ਜਿਹੜੇ ਵੀਰ ਬਾਹਰ ਜਾਣਾ ਚਾਹੁੰਦੇ ਆ, ਖੇਤੀ ਨੂੰ ਘਾਟੇ ਦਾ ਸੌਦਾ ਮੰਨਦੇ ਆ, ਝੋਨੇ ਨੂੰ ਲੈ ਕੇ ਜਿਹੜੇ ਵੱਡੇ ਸਵਾਲ ਉੱਠਦੇ ਆ, ਉਹਨਾਂ ਲਈ ਸੁਨੇਹਾ ਜ਼ਰੂਰ ਅੰਮ੍ਰਿਤ ਕੋਈ ਦਿਓ ਤੁਸੀਂ।
ਹਾਂਜੀ ਹਾਂਜੀ। ਮੈਂ ਤਾਂ ਜੀ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਸਾਰੇ ਇਹੀ ਗੱਲਾਂ ਕਰਦੇ ਆ ਕਿ ਆਪਣਾ ਜਿਹੜਾ ਪੰਜਾਬ ਆ ਜੀ ਡੁੱਬਦਾ ਜਾਂਦਾ, ਭਈਏ ਇੱਥੇ ਰਾਜ ਕਰਦੇ ਆ ਜਾਂ ਕੋਈ ਹੋਰ ਲੋਕੀ ਆ ਕੇ ਇੱਥੇ ਰਾਜ ਕਰਦੇ ਆ। ਜੇ ਆਪਾਂ ਆਪ ਇੱਥੇ ਰਵਾਂਗੇ ਫੇਰ ਹੀ ਆਪਾਂ ਮੰਨਾਂਗੇ ਕਿ ਹਾਂ ਆਪਣਾ ਰਾਜ ਆ ਜੀ, ਆਪਾਂ ਇੱਥੇ ਵਧੀਆ ਰਹਿੰਦੇ ਆ। ਲੋਕੀ ਬਾਹਰ ਜਾ ਕੇ ਕਹਿ ਦਿੰਦੇ ਆ ਜੀ ਕਿ ਹਾਂ ਸਾਡਾ ਪੰਜਾਬ ਆ, ਸਾਡਾ ਪੰਜਾਬ ਆ। ਬਾਹਰ ਜਾ ਕੇ ਤਾਂ ਫੇਰ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਆਪਣਾ ਇੱਥੇ ਰਹੋ, ਵਧੀਆ ਆਪਣਾ ਕਿੱਤਾ ਆਪਣਾ ਚੁਣੋ। ਜੇ ਆਪਾਂ ਕਹਿ ਦਈਏ ਖੇਤੀ ਆਪਣਾ ਕਿੱਤਾ ਬਹੁਤ ਚਿਰਾਂ ਤੋਂ ਜੁੜਿਆ ਆਪਣੇ ਡੈਡੀ ਉਹਨਾਂ ਨਾਲ, ਦਾਦਿਆਂ ਪੜਦਾਦਿਆਂ ਨਾਲ, ਅਤੇ ਇਹ ਬਹੁਤ ਵਧੀਆ ਕਿੱਤਾ ਆ ਜੀ। ਜੇ ਆਪਾਂ ਗੱਲ ਕਰੀਏ ਅਤੇ ਬਾਹਰ ਜਾ ਕੇ ਵੀ ਕਹਿ ਦਈਏ ਉੱਥੇ ਵੀ ਮਿਹਨਤ ਹੀ ਕਰਨੀ ਆ ਤੁਸੀਂ, ਉਹਦੇ ਨਾਲੋਂ ਇੱਥੇ ਕਰੋ ਜੀ।
ਬਿਲਕੁਲ ਮਿਹਨਤ ਕਰਨੀ ਆ, ਉਹਦੇ ਨਾਲੋਂ ਇੱਥੇ ਕਰੋ।
ਹਾਂਜੀ।
ਤੇ ਜੇਕਰ ਕੋਈ ਵੀਰ ਸੱਜਣ ਕਈ ਸਵਾਲ, ਕਈ ਸ਼ੱਕ ਸ਼ਕੂਬੇ ਉਹਦੇ ਮਨ 'ਚ ਹੈਗੇ ਨੇ, ਤਾਂ ਉਹ ਜਲੰਧਰ ਦੇ ਹਰਦੋ ਫਰਾਲਾ ਪਿੰਡ ਆ, ਯਾਨੀ ਕਿ ਜਿਹੜਾ ਲਵਲੀ ਯੂਨੀਵਰਸਿਟੀ ਆ ਉਹਦੇ ਪਿਛਲੇ ਪਾਸੇ ਪਿੰਡ ਪੈ ਜਾਂਦਾ, ਉੱਥੇ ਆ ਕੇ ਇਸ ਸਵਾਲਾਂ ਦੇ ਜਵਾਬ ਬਾਈ ਅੰਮ੍ਰਿਤ ਤੋਂ ਲੈ ਸਕਦਾ ਆ ਕਿ ਉਹਨਾਂ ਨੇ 90 ਕਿੱਲੇ ਲਾਏ ਨੇ, ਇਸ ਵਿਧੀ ਨਾਲ ਲਾਏ ਨੇ। ਪ੍ਰਤੱਖ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਅਸੀਂ ਪ੍ਰਤੱਖ ਹੀ ਦਿਖਾਈਆਂ ਨੇ, ਅਸੀਂ ਉਹ ਖੇਤ 'ਚ ਹੀ ਖੜੇ ਆ। ਕਾਫੀ ਚੰਗਾ ਖੇਤ ਹੈ, ਕਾਫੀ ਜੇਕਰ ਉਹ ਜਿਸ ਤਰੀਕੇ ਨਾਲ ਤਜਰਬਾ ਸਾਂਝਾ ਕੀਤਾ ਜਾ ਰਿਹਾ ਵੀਰ ਵੱਲੋਂ ਕਿ ਕਾਫੀ ਕਮਾਈ ਦੇ ਵਿੱਚ ਫਰਕ ਪੈ ਰਿਹਾ, ਕਾਫੀ ਜ਼ਿਆਦਾ ਜਿਹੜਾ ਇਸ ਵਕਤ ਅਸੀਂ ਕਹਿ ਦਈਏ ਕਿ ਸਿੱਧੇ ਤੌਰ ਤੇ ਕਹਿ ਦਈਏ ਮੁਨਾਫਾ, ਜੋ ਅਸੀਂ ਕਹਿੰਦੇ ਆ ਕਿ ਘਾਟੇ ਦੀ ਖੇਤੀ ਜਾਂ ਘਾਟੇ ਦਾ ਸੌਦਾ ਹੈ, ਉਹਦੇ ਨਾਲ ਕਾਫੀ ਜ਼ਿਆਦਾ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤੇ ਕੁੱਲ ਮਿਲਾ ਕੇ ਇਹਨਾਂ ਨੇ ਅਗਾਂਹ ਵਧੂ ਕਿਸਾਨ ਵਾਲੀ ਸੋਚ ਰੱਖਦੇ ਹੋਏ ਅੱਗੇ ਵਧੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਪੂਰਾ ਪੰਜਾਬ ਇਸ ਵਿਧੀ ਤੇ ਆ ਜਾਵੇ ਤਾਂ ਜ਼ਮੀਨੀ ਪਾਣੀ ਦਾ ਸੰਕਟ ਜਿਹੜਾ ਜ਼ਮੀਨੀ ਪਾਣੀ ਦੇ ਉੱਪਰ ਆਇਆ ਹੋਇਆ, ਉਹ ਸੰਕਟ ਬਹੁਤ ਜਲਦੀ ਦੂਰ ਹੋਵੇਗਾ ਤੇ ਕਿਸਾਨਾਂ ਨੂੰ ਜਿਹੜਾ ਕੀ ਹੈ ਖੇਤੀ ਵਿਭਿੰਨਤਾ ਦੀ ਲੋੜ ਤਾਂ ਹੈ ਹੀ ਹੈ, ਪਰ ਇੱਕ ਸੌਖਾ ਜਿਹੜਾ ਖੇਤੀ ਦਾ ਜਾਂ ਝੋਨੇ ਦੀ ਵਿਧੀ ਦਾ ਇੱਕ ਸੌਖਾ ਤਰੀਕਾ ਜਿਹੜਾ ਕਿ ਖੇਤੀ ਦਾ ਉਹ ਮਿਲ ਜਾਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ, Rozana Spokesman, ਜਲੰਧਰ।